ਹਾਂਜੀ ਭਗਤੋ, ਜੈ ਭੋਲੇ ਭੰਡਾਰੀ, ਹਰ ਹਰ ਮਹਾਦੇਵ। ਭਗਤੋ, ਅੱਜ ਪ੍ਰਭੂ ਦੀ ਕਿਰਪਾ ਦੇ ਨਾਲ ਸਾਵਨ ਦਾ ਪੰਜਵਾਂ ਔਰ ਆਖਰੀ ਭੰਡਾਰਾ ਲਗਾਇਆ ਜਾ ਰਿਹਾ ਹੈ। ਭਗਵਾਨ ਭੋਲੇਨਾਥ ਸਭ ਭਗਤਾਂ ਦੇ ਉੱਤੇ ਆਪਣੀ ਕਿਰਪਾ ਬਣਾਏ ਰੱਖੇ। ਅੱਜ ਮੈਂ ਸਭ ਤੋਂ ਪਹਿਲਾਂ ਉਹ ਭਗਤਾਂ ਦਾ ਧੰਨਵਾਦ ਕਰਨਾ ਚਾਹੂੰਗਾ ਜਿਨ੍ਹਾਂ ਨੇ ਆਪਣੇ ਤਨ ਮਨ ਧਨ ਨਾਲ ਇਸ ਭੰਡਾਰੇ 'ਚ ਆਪਣਾ ਯੋਗਦਾਨ ਦਿੱਤਾ। ਕੋਈ ਵੀ ਕਾਰਿਆ ਬਿਨਾਂ ਪ੍ਰਭੂ ਦੀ ਇੱਛਾ ਤੇ ਤੇ ਬਿਨਾਂ ਕਿਸੇ ਦੇ ਸਾਥ ਤੋਂ ਸੰਪੰਨ ਨਹੀਂ ਹੁੰਦਾ। ਇਸ ਭੰਡਾਰੇ 'ਚ ਸਭ ਨੇ ਆਪਣੀ ਸਮਰੱਥਾ ਦੇ ਹਿਸਾਬ ਨਾਲ ਯੋਗਦਾਨ ਦਿੱਤਾ ਤੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਜਿੰਨਾ ਸਾਡਾ ਭੰਡਾਰਾ ਸਫਲ ਹੋਇਆ। ਮੈਂ ਇਸ ਭੰਡਾਰੇ 'ਚ ਜਿਹੜੇ ਦਾਨੀ ਸੱਜਣਾ ਨੇ ਆਪਣਾ ਸਹਿਯੋਗ ਦਿੱਤਾ, ਮੈਂ ਉਹਨਾਂ ਦੇ ਨਾਮ ਲੈ ਕੇ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹੁੰਦਾ। ਸਭ ਤੋਂ ਪਹਿਲਾਂ ਮੈਂ ਪ੍ਰੇਮ ਪ੍ਰਕਾਸ਼ ਚੁੱਗ ਜੀ, ਸਾਡੇ ਚੁੱਗ ਫੋਟੋ ਸਟੇਟ ਵਾਲੇ, ਨਰੇਸ਼ ਗੁਪਤਾ ਜੀ ਐਨਜੀ ਪੈਕਿੰਗ ਵਾਲੇ, ਮਿੱਲੀ ਘਾਇਲ ਜੀ ਤੇ ਸਾਡੇ ਭਾਬੀ ਜੀ ਨੇ, ਲੱਕੀ ਧੀਰ ਜੀ ਵੰਦਨਾ ਇੰਟਰਪ੍ਰਾਈਜ਼ਸ ਤੋਂ, ਮਨੀਸ਼ ਗੁਪਤਾ ਜੀ, ਸੁਨੀਲ ਦੁਆ ਜੀ ਸੁਪਰ ਵੀ ਬੈਲਟ ਤੋਂ, ਸੰਜੇ ਜੈਨ ਜੀ, ਰਕੇਸ਼ ਜੈਨ ਜੀ ਮਹਾਦੇਵ ਪ੍ਰੋਸੈਸਰ ਤੋਂ, ਤੇ ਇੱਕ ਸਾਡੇ ਨਾਲ ਬਿਲਡਿੰਗ ਹੈ ਪੀਐਨਬੀ ਬੈਂਕ ਵਾਲੇ, ਤੇ ਮੈਨੂੰ ਉਹਨਾਂ ਦਾ ਨਾਮ ਨਹੀਂ ਪਤਾ, ਉਹਨਾਂ ਦਾ ਗੁਪਤ ਯੋਗਦਾਨ ਸਾਨੂੰ ਆਇਆ ਹੋਇਆ ਵਾ, ਤੇ ਬਾਲਕ੍ਰਿਸ਼ਨ ਸ਼ਰਮਾ ਜੀ ਔਰ ਵਿਪਨ ਸ਼ਰਮਾ ਜੀ ਬਾਲਕ ਇੰਟਰਨੈਸ਼ਨਲ ਤੋਂ, ਤੇ ਕੇਤਨ ਵਰਮਾ ਜੀ ਈਸ਼ਵਰ ਰੀਅਲ ਸਟੇਟ ਤੋਂ। ਇਸ ਤੋਂ ਇਲਾਵਾ ਹੋਰ ਵੀ ਕਈ ਭਗਤ ਹੈ ਜਿਨ੍ਹਾਂ ਨੇ ਆਪਣਾ ਗੁਪਤ ਦਾਨ ਦਿੱਤਾ ਹੈ ਤੇ ਉਹਨਾਂ ਦਾ ਵੀ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਤੇ ਉਸ ਤੋਂ ਬਾਅਦ ਮੈਂ ਆਪਣੇ ਉਹ ਭਗਤਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੀ ਮਿਹਨਤ ਨਾਲ ਇਸ ਭੰਡਾਰੇ ਨੂੰ ਸਫਲ ਕੀਤਾ, ਜਿਹ 'ਚੋਂ ਸਭ ਤੋਂ ਪਹਿਲਾਂ ਮੈਂ ਸਾਡੇ ਇੱਥੇ ਕੰਮ ਕਰਦੇ ਨੇ, ਸਾਡੇ ਛੋਟੇ ਭਰਾ ਵਰਗੇ ਨੇ, ਇਹ ਮਨਪ੍ਰੀਤ ਜੀ, ਜਿਹੜੇ ਸਵੇਰੇ 4-4 ਵਜੇ ਉੱਠ ਕੇ ਜਾ ਕੇ ਸਬਜ਼ੀ ਮੰਡੀ ਸਬਜ਼ੀਆਂ ਲੈ ਕੇ ਆਏ ਨੇ, ਤਾਂ ਬਹੁਤ ਜ਼ਿਆਦਾ ਉਹਨਾਂ ਨੇ ਮਿਹਨਤ ਨਾਲ ਕੰਮ ਕੀਤਾ। ਉਸ ਤੋਂ ਬਾਅਦ ਸਾਡੇ ਸੰਜੇ ਕੌਸ਼ਲ ਜੀ, ਜਿਨ੍ਹਾਂ ਨੇ ਇਸ ਭੰਡਾਰੇ ਨੂੰ ਬਹੁਤ ਵਧੀਆ ਮੈਨੇਜ ਕੀਤਾ ਔਰ ਸਭ ਦਾ ਖਿਆਲ ਰੱਖਿਆ, ਤੇ ਸਾਡੇ ਮੈਡਮ ਜੀ ਮੁਸਕਾਨ ਮੈਡਮ ਜੀ, ਜਿਨ੍ਹਾਂ ਨੇ ਅਕਾਊਂਟਸ ਦੇ ਵਿੱਚ ਸਾਰਾ ਲੇਖਾ ਜੋਖਾ ਰੱਖਿਆ ਕਿ ਕਿਸੇ ਦਾ ਪੈਸਾ ਵੀ ਕਿਤੇ ਇੱਧਰ ਉੱਧਰ ਨਾ ਹੋਵੇ। ਮੈਂ ਸਾਰਿਆਂ ਬੰਦਿਆਂ ਦਾ ਬਹੁਤ ਧੰਨਵਾਦ ਕਰਦਾ ਕਿ ਭੋਲੇਨਾਥ ਦੀ ਕਿਰਪਾ ਨਾਲ ਇਹ ਅਸੀਂ ਹਰ ਸਾਲ ਭੰਡਾਰੇ ਲਾਉਂਦੇ ਰਹੀਏ ਤੇ ਚੈਨ ਸਾਡੀ ਇੱਦਾਂ ਹੀ ਚੱਲਦੇ ਰਹਿਣ, ਤੇ ਸਾਡੇ ਜਿਹੜੇ ਨਾਲ ਸਾਡੇ ਬੰਦੇ ਜੁੜੇ ਆ, ਇਹ ਉੱਦਾਂ ਹੀ ਹੋਰ ਵੱਧ ਚੜ੍ਹ ਕੇ ਜੁੜੇ ਰਹਿਣ, ਤਾਂ ਅਸੀਂ ਇਸ ਨਾਲ ਸਮਾਜ ਦੇ ਨਾਲ ਹੋਰ ਵੀ ਕੰਮ ਕਰ ਸਕੀਏ, ਕੋਈ ਮੈਡੀਕਲ ਕੈਂਪ ਲਗਾ ਸਕੀਏ, ਹੋਰ ਵੀ ਵੱਧ ਚੜ੍ਹ ਕੇ ਇੱਥੇ ਅਸੀਂ ਇਹਨਾਂ ਤੋਂ ਮਤਲਬ ਇੱਥੇ ਹਿੱਸਾ ਲੈ ਸਕੀਏ। ਜੈ ਭੋਲੇਨਾਥ।
ਨਾਥ, ਮੈਂ ਲੱਕੀ ਧੀਰ ਬੰਦਨਾ ਇੰਟਰਪ੍ਰਾਈਜ਼ਸ ਤੋਂ। ਅਜੇ ਜੈਨ ਜੀ ਦੀ ਅਧਿਅਕਸ਼ਤਾ ਦੇ ਨਾਲ ਅਸੀਂ ਇੱਥੇ ਲੰਗਰ ਲਗਾ ਰਹੇ ਹਾਂ ਪਿਛਲੇ 10 ਸਾਲਾਂ ਤੋਂ। ਬਹੁਤ ਵਧੀਆ ਲੰਗਰ ਚੱਲ ਰਿਹਾ। ਅੱਜ ਪੰਜਵਾਂ ਭੰਡਾਰਾ ਚੱਲ ਰਿਹਾ, ਸਮਾਪਨ ਹੋ ਰਿਹਾ। ਬਹੁਤ ਵਧੀਆ ਮਤਲਬ ਕਿ ਭੰਡਾਰਾ ਚੱਲ ਰਿਹਾ, ਮਜ਼ਾ ਆ ਰਿਹਾ।
ਸੇਵਾ ਕਰਕੇ ਮਜ਼ਾ ਆ ਰਿਹਾ। ਜੈ ਬੋਲੇ।
ਕੀ ਮੈਸੇਜ ਦੇਣਾ ਚਾਹੁੰਦੇ ਸੰਗਤਾਂ ਨੂੰ?
ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹਾਂ? ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਅੱਗੇ ਤੋਂ ਆਪਣਾ ਭੰਡਾਰਾ ਚੱਲਦਾ ਰਹੇ, ਵਧੀਆ ਅਸੀਂ ਯੋਗਦਾਨ ਪਾਉਂਦੇ ਰਹੀਏ।
ਹਾਂ, ਯੋਗਦਾਨ ਪਾਉਂਦੇ।
ਠੀਕ ਹੈ।
ਮੇਰਾ ਨਾਮ ਲਵਿਸ਼ ਸੈਨ ਹੈ ਜੀ। ਅੱਜ ਪੰਜਵਾਂ ਭੰਡਾਰਾ ਚੱਲ ਰਿਹਾ, ਇਸ ਸਾਲ ਦਾ ਅਖੀਰਲਾ ਸੋਮਵਾਰ ਹੈ ਸਾਵਣ ਦਾ, ਤੇ ਬੜਾ ਅੱਛਾ ਲੱਗਦਾ ਆਪਣੇ ਹੱਥਾਂ ਨਾਲ ਲੋਕਾਂ ਨੂੰ ਅਸੀਂ ਖਾਣਾ ਖਵਾਉਂਦੇ, ਸਾਡੇ ਸਾਹਮਣੇ ਉਹ ਖਾ ਕੇ ਜਾਂਦੇ ਨੇ ਤੇ ਪੈਸੇ ਦਾ ਵਧੀਆ ਯੂਜ਼ ਹੁੰਦਾ ਹੈ, ਕੋਈ ਇਹਦਾ ਮਿਸਯੂਜ਼ ਨਹੀਂ ਹੋ ਰਿਹਾ। ਇਹ ਸਭ ਤੋਂ ਵੱਡੀ ਗੱਲ ਹੈ ਇਸ
ਕੀ ਮੈਸੇਜ ਦੋਗੇ ਜੀ?
ਮੈਸੇਜ ਦੇਵਾਂਗੇ, ਲੋਕ ਸਾਡੇ ਨਾਲ ਹੋਰ ਜੁੜਨ, ਹੋਰ ਸਾਨੂੰ ਯੋਗਦਾਨ ਆਵੇ ਤਾਂ ਅਸੀਂ ਭੰਡਾਰੇ ਤੋਂ ਇਲਾਵਾ ਹੋਰ ਵੀ ਕੰਮ ਕਰਨਾ ਚਾਹੁੰਦੇ ਹਾਂ ਇੱਥੇ ਬਹੁਤ ਅੱਛੇ। ਇੰਡਸਟਰੀ ਏਰੀਆ, ਇੱਥੇ ਕਾਫੀ ਲੋਕ ਇੱਦਾਂ ਦੇ ਜਿਹਨਾਂ ਨੂੰ ਬਹੁਤ ਚੀਜ਼ਾਂ ਦੀ ਲੋੜ ਹੈ ਤੇ ਉਸ 'ਚ ਸਾਡੀ ਹੈਲਪ ਹੋਵੇ।
ਠੀਕ ਹੈ।